ਖੇਤ ਦੀ ਵਾੜਬੰਦੀ ਨੂੰ ਲੈ ਕੇ ਦੋ ਗੁੱਟਾਂ ਵਿਚਾਲੇ ਝੜਪ, ਇੱਕ ਦੂਜੇ ਤੇ ਤੇਜ਼ਧਾਰ ਹਥਿਆਰ ਨਾਲ ਕੀਤਾ ਹਮਲਾ, ਹਸਪਤਾਲ ਵਿੱਚ ਇਲਾਜ ਅਧੀਨ ਦੋਵੇਂ ਧਿਰਾਂ। ਅੱਜ ਸਵੇਰੇ ਪਿੰਡ ਬਹਾਵਵਾਲਾ 'ਚ ਖੇਤਾਂ ਦੀ ਵਾੜਬੰਦੀ ਨੂੰ ਲੈ ਕੇ ਦੋ ਧਿਰਾਂ ਵਿੱਚ ਤਕਰਾਰ ਹੋ ਗਈ ਅਤੇ ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ 6 ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜੇਰੇ ਇਲਾਜ ਸ਼ਿਵਰਾਜ ਦੀ ਪਤਨੀ ਨੇ ਦੱਸਿਆ ਹੈ ਕਿ ਉਹਨਾਂ ਦੇ ਗਵਾਂਢੀ, ਜੋ ਕਿ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਵੀ ਹਨ, ਉਹਨਾਂ ਨੇ ਪਸ਼ੂਆਂ ਨੂੰ ਰੋਕਣ ਲਈ ਖੇਤਾਂ 'ਚ ਬਿਜਲੀ ਦੀਆਂ ਤਾਰਾਂ ਲਗਾਈਆਂ ਹੋਈਆਂ ਹਨ, ਪਰ ਉਹ ਉਹਨਾਂ ਤੇ ਦੋਸ਼ ਲਾਉਂਦੇ ਨੇ ਕਿ ਅਸੀਂ ਉਹਨਾਂ ਦੀ ਬਿਜਲੀ ਦੇ ਤਾਰਾਂ ਨੂੰ ਪੁੱਟ ਦਿੱਤਾ ਹੈ, ਜਿਸ ਕਾਰਨ ਉਹਨਾਂ ਵਿਚਾਲੇ ਰੰਜਿਸ਼ ਹੋ ਗਈ। ਜਦੋਂ ਉਹਨਾਂ ਦਾ ਲੜਕਾ ਸਕੂਲ ਜਾ ਰਿਹਾ ਸੀ ਤਾਂ ਰਸਤੇ ਵਿੱਚ ਗਵਾਂਢੀਆਂ ਨੇ ਉਹਨਾਂ ਦੇ ਲੜਕੇ ਨੂੰ ਘੇਰ ਲਿਆ ਤੇ ਉਸ ਤੇ ਹਮਲਾ ਕਰ ਦਿੱਤਾ। ਜਦੋਂ ਉਹਨਾਂ ਦਾ ਜੀਜਾ ਉਸ ਨੂੰ ਬਚਾਉਣ ਗਿਆ ਤਾਂ ਗਵਾਂਢੀਆਂ ਨੇ ਉਸ ਤੇ ਵੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਤੇ ਉਸ ਨੂੰ ਜ਼ਖਮੀ ਕਰ ਦਿੱਤਾ।
ਜੀ ਪਿੰਡ ਬਾਹਵਾਲਾ ਮੇਰਾ ਜੀ, ਅਤੇ ਇਹ ਜਿਹੜੇ ਦੂਜੀ ਪਾਰਟੀ ਮੇਰੀ ਮਾਸੀ ਦੇ ਮੁੰਡੇ ਹੈ ਜੀ। ਇੱਕ ਤਾਂ ਸਾਡਾ ਇਹਦੇ ਨਾਲ ਖਾਲੇ ਦਾ ਰੌਲਾ ਚੱਲਦਾ ਜੀ, 15 ਸਾਲ ਹੋ ਗਏ ਮੇਰੇ ਦਾਦਾ ਦੀ ਡੈਥ ਹੋਈ ਨੂੰ, ਇਹ ਸਾਨੂੰ ਖਾਲਾ ਨਹੀਂ ਦੇ ਰਹੇ ਹੈਗੇ। ਦੂਜਾ ਇਹ ਪਸ਼ੂਆਂ ਦੇ ਕਰਕੇ ਅਸੀਂ ਤਾਰ ਪਾਈ ਹੋਈ ਹੈ ਜੀ। ਇਹ ਰਾਤ ਨੂੰ ਜਦੋਂ ਮੈਂ ਘਰੇ ਆ ਜਾਂਦਾ, ਤਾਰਾਂ ਵੱਢ ਦਿੰਦੇ ਹੈਗੇ ਜੀ। ਫਿਰ ਇਹ ਮੇਰੀ ਪਾਣੀ ਦੀਆਂ ਵਾਰੀਆਂ ਪਿੱਛੇ ਵੀ ਇਹ ਲੜਦੇ ਹੈਗੇ ਆ ਕਿ ਸਾਨੂੰ ਗਾਂਹ ਪਿਛਾਂਹ ਨਹੀਂ ਕਰਨ ਦਿੰਦੇ, ਸਰਕਾਰੀ ਵਾਰੀ ਹੈਗੀ ਜੀ। ਅਤੇ
ਤੇ ਫਿਰ ਕਿੰਨਾ ਕਿੰਨਾ ਦੇ ਸੱਟਾਂ ਮਾਰੀਆਂ?
ਤੇ ਅੱਜ ਕੀ ਗੱਲ ਹੋਈ ਸੀ?
ਇਹਨਾਂ ਨੇ ਜੀ ਮੇਰੀ
ਕੱਲ ਕੀ ਗੱਲ ਹੋਈ ਹੈ ਜਿਹੜੀ ਤੂੰ?
ਰਾਤ ਹੀ ਮੇਰੀ ਜਿਹੜੀ ਖੇਤ ਦੀ ਰਾਖੀ 'ਤੇ ਸੀਗੇ ਜੀ, ਮੈਂ ਆਇਆ ਹੈਗਾ ਸੁਬਾਹ 4 ਕੁ ਵਜੇ। ਉਹ ਤੋਂ ਬਾਅਦ ਇਹਨਾਂ ਨੇ ਜੀ ਮੇਰੀ ਤਾਰਾਂ ਵੱਢਤੀਆਂ ਜੀ। ਮੇਰੇ ਡੈਡੀ ਗਏ ਸੀ ਖੇਤ, ਉਹ ਕਹਿੰਦੇ ਵੀ ਤੁਸੀਂ ਤਾਰਾਂ ਵੱਢਤੀਆਂ। ਇਹ ਕਹਿੰਦੇ ਕਿ ਅਸੀਂ ਤਾਂ ਐਂ ਕਰਾਂਗੇ ਜੀ। ਜਿਹੜਾ ਢਾਣੀ ਵਾਲਾ ਮੁੰਡਾ ਜੀ, ਉਹ ਸਾਡੇ ਘਰੇ ਆ ਕੇ ਗਲ ਪੈਂਦਾ ਹੈਗਾ ਜੀ, ਸਾਡੇ ਬੁੜੀਆਂ ਦੇ ਸਾਡੇ ਘਰੇ ਆ ਕੇ ਗਾਲਾਂ ਕੱਢੀਆਂ ਉਹਨੇ ਜੀ ਬਾਹਰ 'ਚ ਆ ਕੇ ਜੀ।
ਮੈਂ ਬਾਹ ਵਾਲੇ ਦੀ ਵਾਸੀ ਹਾਂ ਜੀ।
ਕਿ ਹੂੰ
ਮੇਰੇ ਸਿਰ 'ਚ ਤਲਵਾਰ ਮਾਰੀ ਹੈ ਸਾਡੇ ਚਾਚੇ ਸਕੇ ਦੇ ਮੁੰਡਿਆਂ ਨੇ। ਚਾਚਾ ਸਹੁਰਾ ਮੇਰਾ, ਉਹਨਾਂ ਦੇ ਮੁੰਡੇ, ਇੱਕ ਭਿੰਦਰ ਹੈ, ਇੱਕ ਛੋਟੇ ਨੂੰ ਦੇਖੀ ਨਾ ਨਿੱਕਾ ਨਿੱਕਾ ਕਹਿੰਦੇ ਆ ਸਾਡੇ ਦੋਨਾਂ ਦੀਆਂ ਬਹੂਆਂ ਨੰਗੀਆਂ। ਮੇਰਾ ਬੇਟਾ ਸਕੂਲ ਜਾਂਦਾ ਸੀ, ਬੇਟੇ ਨੂੰ ਸਕੂਲ ਜਾਂਦੇ ਨੂੰ ਘੇਰਿਆ ਹੈਗਾ, ਉਹਨਾਂ ਦੇ ਤਲਵਾਰ ਮਾਰਦੇ ਸੀ, ਪਿੱਛੇ ਮੈਂ ਨਿਕਲੀ ਅਤੇ ਜਦੋਂ ਉੱਥੇ ਜਫਾ ਜਫੀ ਹੋਈ, ਉੱਧਰੋਂ ਮੇਰੇ ਮਾਰੀ, ਉੱਧਰੋਂ ਮੇਰੇ ਬੇਟੇ ਦੀ ਚੀਚੀ ਵੱਢਤੀ ਇਹਨਾਂ ਨੇ, ਵਿਚਾਲੋਂ ਵੱਢੀ ਹੈਗੀ।
ਹੂੰ ਇਹ ਕਾਰਨ ਕੀ ਰਿਹਾ ਲੜਾਈ ਦਾ ਜੀ?
ਕਾਰਨ ਜੀ ਖੇਤ ਇਹਨਾਂ ਦੇ ਕਰੰਟ ਵਾਲੀ ਤਾਰ ਪਾਈ ਹੈ, ਸਾਡਾ ਨਾਲ ਇਹਨਾਂ ਦੇ ਵੱਟ ਨਹੀਂ ਲੱਗਦੀ, ਕੋਈ ਖੇਤ ਨਹੀਂ ਲੱਗਦਾ। ਉਹ ਕੋਈ ਸਾਨੂੰ ਨਹੀਂ ਪਤਾ ਇਹ ਆਪ ਵੱਢਦੇ ਆ ਕਿ ਜਾਂ ਕੋਈ ਵੱਢ ਕੇ ਜਾਂਦਾ ਹੈਗਾ, ਅਤੇ ਨਾ ਸਾਡਾ ਲੈਣ ਦੇ ਆ, ਗਾਲਾਂ ਦਿੰਦੇ ਆ ਬਾਹਰ 'ਚ ਆ
ਹੂੰ
ਤੇ ਨਾਮ ਕੀ ਹੈ ਤੁਹਾਡਾ?
ਕੇ ਕਿ ਤੁਸੀਂ ਵੱਢਦੇ ਹੋਗੇ। ਮੇਰਾ ਨਾਮ ਕੁਲਵਿੰਦਰ ਕੌਰ ਹੈ, ਪਤੀ ਦਾ ਸ਼ਿਵਰਾਜ ਸਿੰਘ।
ਪਤੀ ਦਾ ਕੀ ਨਾਮ ਹੈ ਤੁਹਾਡੇ?
ਹੁਣ ਮੰਗ ਕੀ ਕਰਦੇ ਹੋ ਜਿਸ ਤਰ੍ਹਾਂ ਕਰੰਟਾਂ ਦੀ ਤਾਰਾਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਜੀ। ਹੁਣ ਸਾਰਾ ਦਿਨ ਧੀਆਂ ਦੀਆਂ ਗਾਲਾਂ ਨਹੀਂ ਗੇਟ 'ਚ ਲਈਆਂ ਜਾਂਦੀਆਂ, ਵੀ ਸਾਨੂੰ ਗਾਲਾਂ ਨਾ ਦੇਣ ਅਤੇ ਨਾ ਸਾਡਾ ਨਾਂ ਲੈਣ, ਨਾ ਅਸੀਂ ਇਹੋ ਜਿਹੀ ਵਹਿਬਤ ਕਰੀਏ ਅਤੇ ਨਾ ਸਾਨੂੰ ਲੋੜ ਆ ਕੋਈ, ਸਾਡੀ ਵੱਟ ਡੋਲ ਨਹੀਂ ਇਹਨਾਂ ਨਾਲ ਲੱਗਦੀ ਗੀ।
ਜਸਵਿੰਦਰ ਕੌਰ।
ਹੂੰ।
ਪਿੰਡ ਵਾਲਾ। ਗੱਲ ਜੀ ਰੋਜ਼ ਲੜਾਈ ਕਰਦੇ ਆ ਵੀ ਜਦੋਂ ਅਸੀਂ ਖੇਤ ਜਾਂਦੇ, ਪਹਿਲਾਂ ਤਾਂ ਇਹਨਾਂ ਬੁੜੀਆਂ ਗਾਲਾਂ ਤਾਂ ਲੱਗ ਪੈਂਦੀਆਂ ਨੇ, ਫਿਰ ਬੰਦੇ ਲੱਗ ਪੈਂਦੇ ਨੇ। ਇਕੱਲਾ ਜਾਣਾ ਗਾ ਖੇਤ, ਰਾਖੀ ਰੱਖਦਾ, ਰਾਖੀ ਪਸ਼ੂਆਂ ਤੋਂ ਹੀ ਬਹੁਤ ਉਜਾੜਾ ਕਰਦੇ ਆ। ਉਹਨਾਂ ਕਾਰਨ ਵੀ ਅਸੀਂ ਵੀ ਕੰਡਿਆਂ ਵਾਲੀ ਤਾਰ 'ਤੇ ਕਰੰਟ ਵਾਲੀ ਤਾਰ ਪਾਈ ਹੋਈ ਆ, ਅਤੇ ਇਹ ਜਦੋਂ ਵਾਪਸ ਘਰ ਆ ਜਾਂਦੇ ਆ ਅਤੇ ਉਦੋਂ ਕਰੰਟ ਵਾਲੀਆਂ ਤਾਰਾਂ ਕੱਟ ਦਿੰਦੇ ਆ। ਟੱਕਾ ਲੱਗਦੇ ਆ ਜਿਹੜਾ ਜੀ ਪਸ਼ੂਆਂ ਤੋਂ,
ਹੂੰ ਹੂੰ
ਅੱਛਾ।
ਅਤੇ ਉਹ ਕੱਟ ਦਿੰਦੇ ਨੇ। ਰਾਤ ਇਹ ਸਾਰੀ ਰਾਤ ਦਾ ਖੇਤ ਸੀਗਾ। ਪਹਿਲਾਂ ਇਹ 7 ਵਜੇ ਘਰੇ ਆਇਆ, ਉਦੋਂ ਇਹਨਾਂ ਨੇ ਤਾਰ ਕੱਟ ਦਿੱਤੀ ਹੈ। ਮੈਨੂੰ ਤਾਂ ਕਸੌਲੀ ਸੀਗੀ ਜੀ, ਕਸੀਆ ਕਹਿੰਦੇ ਆ ਜਿਹਨੂੰ।
ਹੂੰ।
ਹਾਂਜੀ, ਮੈਂ ਤਾਂ ਗੋਹਾ ਸਿੱਟਦੀ ਫਿਰਦੀ ਸੀਗੀ।
ਕਿੰਨੇ ਜਣਿਆਂ ਨੂੰ ਸੱਟਾਂ ਮਾਰੀਆਂ ਤੁਹਾਡੇ?
ਸਾਡੇ ਤਿੰਨ ਚਾਰ ਜਾਣੇ ਦੂਜੇ ਘਰੇ, ਹਜੇ ਉਹਨਾਂ ਨੂੰ ਕੋਈ ਗੱਡੀ ਦਾ ਸਾਧਨ ਨਹੀਂ ਮਿਲਿਆ। ਮੈਨੂੰ ਮੋਟਰ ਗੱਡੀ ਆਉਂਦੀ ਸੀ, ਅਸੀਂ ਚੜ੍ਹਾ ਕੇ ਲੈ ਕੇ ਸਿੱਟ ਕੇ ਲਿਆਏ।
ਹੋਰ ਕਿਹਨੇ ਕਿਹਨੂੰ ਸੱਟ ਵੱਜੀ ਹੈ?
ਇਹ ਮੇਰਾ ਇੱਕ ਦਿਓਰ ਹੈ, ਇੱਕ ਸਾਡੀ ਲਖਵਿੰਦਰ ਸਿੰਘ, ਅਤੇ ਮੰਮੀ ਹੈ ਸਾਡੀ ਜਸਪਾਲ ਕੌਰ।
ਕੀ ਨਾਂ ਹੈ ਉਹਦਾ? ਤੇ ਹੋਰ? ਇਹ ਰਿਸ਼ਤੇ 'ਚ ਕੀ ਲੱਗਦੇ ਆ ਤੁਹਾਡੇ
ਇਹ ਸਾਡੇ ਮਾਸੀ ਦੇ ਪੁੱਤ ਹੈ ਜੀ।
ਜਿਨ੍ਹਾਂ ਨੇ ਵੱਜੀ ਹੈ?
ਹਾਂ, ਸਾਡੇ ਇੱਕ ਸਾਡੇ ਡੈਡੀ ਦੇ ਵੱਜੀ ਹੈ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਵਾਹ ਵਾਲਾ।
ਠੀਕ।
ਅਸੀਂ ਪਿੰਡ ਬਾਵੜਾ ਤੋਂ ਗੁਰਵਿੰਦਰ ਸਿੰਘ, ਖਾਟਮਾ ਰੋਡ 'ਤੇ ਢਾਣੀ ਹੈ ਜੀ। ਸਾਡੀ ਢਾਣੀ ਦੇ ਬਿਲਕੁਲ ਸਾਹਮਣੇ ਸਾਡੇ ਚਾਚਾ ਜੀ ਦੀ ਉਹ ਪੈਲੀ ਪੈਂਦੀ ਹੈ। ਇੱਥੇ ਇਹਨਾਂ ਨੇ ਪਹਿਲਾਂ ਕਰੰਟ ਵਾਲੀ ਤਾਰ ਲਾਈ ਹੋਈ ਆ, ਜੋ ਕਿ ਸਾਡੇ ਜਵਾਕਾਂ ਦੇ ਨੁਕਸਾਨ ਕਰਦੀ ਸੀਗੀ, ਜਦੋਂ ਜਵਾਕ ਹੱਥ ਲਾਉਂਦੇ ਕਰੰਟ ਲੱਗਦਾ ਸੀ। ਅਸੀਂ ਇਹਨਾਂ ਨੂੰ ਆਖਿਆ ਸੀ ਵੀ ਤੁਸੀਂ ਤਾਰ ਆਪਦਾ ਮਿਣ ਕੇ ਅਤੇ ਆਪਦਾ ਲਾ ਲਿਓ। ਉਸ ਤੋਂ ਉਪਰੰਤ ਅਸੀਂ ਉਹ ਵੀ ਛੱਡ ਦਿੱਤਾ। ਇਹਨਾਂ ਨੇ ਤਾਰਾਂ ਤੂਰਾਂ ਪੱਟਤੀਆਂ ਸਾਰੇ, ਘੱਟ ਤੋਂ ਘੱਟ 20 ਘਰਾਂ ਦੇ ਪਸ਼ੂ ਜਾਂਦੇ ਆ। ਅਸੀਂ ਇਹ ਆਂਦੇ ਅਸੀਂ ਟੱਪਣ ਨਹੀਂ ਲਾਉਣ ਦੇਣਾ। ਉਸ ਤੋਂ ਮਗਰੋਂ ਇਹ ਸਾਨੂੰ ਨਜਾਇਜ਼ ਗਾਲਾਂ ਕੱਢਦੇ ਰਹੇ। ਅਸੀਂ ਇਹਨਾਂ ਨੂੰ ਆਖਿਆ ਵੀ ਸਾਨੂੰ ਨਜਾਇਜ਼ ਤੁਸੀਂ ਗਾਲਾਂ ਨਾ ਕੱਢਿਆ ਕਰੋ।
ਤੇ ਫਿਰ ਕਾਹਦੇ ਨਾਲ ਮਾਰਾਂ ਕੀਤੀਆਂ?
ਇਸ ਤੋਂ ਉਪਰੰਤ ਅਸੀਂ ਸਰਪੰਚ ਕੋਲ ਵੀ ਅਸੀਂ ਕਾਰਵਾਈ ਕਰੀ ਸੀਗੀ, ਉਦੋਂ ਵੀ ਇਹ ਨਹੀਂ ਸਮਝੇ। ਅਤੇ ਅੱਜ ਰਾਤੀ ਅਸੀਂ ਨਿਗਰਾਨੀ 'ਤੇ ਬੈਠੇ ਸੀ ਆਪਦੇ ਪਸ਼ੂਆਂ ਦੇ ਬਾੜ 'ਚ ਆਪਦੇ, ਇਹ ਵੀ ਆਪਦੇ ਖੇਤ ਦੀ ਨਿਗਰਾਨੀ 'ਤੇ ਬੈਠੇ ਸੀਗੇ ਸਾਰੀ ਰਾਤ। ਤੜਕੇ ਅਸੀਂ 6 ਵਜੇ ਆਪਦੇ ਘਰੇ ਗਏ ਆ, ਇਹ ਵੀ ਆਪਦੇ ਘਰੇ ਮੰਨ ਲਓ ਵੀ 6-7 ਵਜੇ ਗਏ ਆ। ਇਹਨਾਂ ਨੇ ਆਪ ਹੀ ਤਾਰਾਂ ਤੂਰਾਂ ਵੱਢ ਲਈਆਂ ਆਪਦੀਆਂ ਕਰੰਟ ਵਾਲੀਆਂ ਅਤੇ ਨਜਾਇਜ਼ ਸਾਡੇ 'ਤੇ ਜੋ ਇਹਨਾਂ ਨੇ ਗਾਲਾਂ ਕੱਢੀਆਂ ਸਾਨੂੰ ਸੁਬਾਹ। ਅਸੀਂ ਆਖਿਆ ਵੀ ਸਾਨੂੰ ਗਾਲਾਂ ਨਾ ਕੱਢੋ ਤੁਸੀਂ, ਜੇ ਚੋਰ ਫੜੋ ਆਪਦਾ, ਜੇ ਅਸੀਂ ਤਾਰ ਵੱਢਦੇ ਹਾਂ ਤਾਂ ਸਾਡੇ 'ਤੇ ਨਜਾਇਜ਼ ਕਾਰਵਾਈ ਹੋਵੇ।
ਨਹੀਂ, ਕਰੰਟ ਵਾਲੀ ਤਾਰ ਤਾਂ ਵੈਸੇ ਹੀ ਅਪਰਾਧ ਹੈ ਲਾਣਾ।
ਹਾਂਜੀ, ਉਹਦੇ ਨਾਲ ਸਾਡੇ ਸਾਹਮਣੇ ਜੀ ਰੋਜ਼ ਲੰਘਦੇ, ਉਹ ਵੀ ਲੱਗਦੇ, ਸਾਰਾ ਹੀ ਹੁੰਦਾ ਜੀ ਜਾਨਵਰ। ਅਸੀਂ ਉੱਥੋਂ ਇਹ ਚਾਚਾ ਜੀ ਘਰੇ ਆ ਗਏ। ਇਹ ਮੇਰੇ ਭਾਬੀ ਜੀ ਆ, ਪਿੰਡ 'ਚ ਰਹਿੰਦਾ ਮੇਰਾ ਭਰਾ ਜੀ ਸ਼ਿਵਰਾਜ ਸਿੰਘ, ਉਹ ਉਹਨਾਂ ਦੇ ਘਰੇ ਆ ਬਾਹਰ 'ਚ ਇਹ ਗਾਲਾਂ ਕੱਢਣ ਲੱਗ ਗਏ ਜੀ।
ਠੀਕ। ਕੀ ਮਾਰਿਆ ਕੀ ਹੈ ਤੁਹਾਡੇ?
ਇਹ ਨਜਾਇਜ਼ ਕੁੜੀ ਦੀਆਂ ਇਹਨਾਂ ਨੂੰ ਗਾਲਾਂ ਕੱਢੀਆਂ, ਧੀਆਂ ਦੀਆਂ ਗਾਲਾਂ ਕੱਢਦੇ ਸੀਗੇ।
ਅੱਛਾ।
ਇਹਨਾਂ ਨੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰੀ ਪਰ ਨਹੀਂ ਹੋਏ। ਇਹ ਭਾਬੀ ਜੀ ਕੂੜਾ ਸਿੱਟਣ ਗਏ ਸੀਗੇ ਬਾਹਰ ਅਤੇ ਉਹਨਾਂ ਨੇ ਤੇਜ਼ ਤਲਵਾਰਾਂ ਦੇ ਨਾਲ ਇਹਨਾਂ 'ਤੇ ਵੀ ਕਰਿਆ ਅਤੇ ਜਦੋਂ ਇਹਨਾਂ ਦਾ ਰੌਲਾ ਪਿਆ, ਮੈਨੂੰ ਇਹਨਾਂ ਨੇ ਫੋਨ ਕਰਿਆ, ਮੈਂ ਛੁਡਾਉਣ ਵਾਸਤੇ ਭੱਜ ਕੇ ਢਾਣੀਓਂ ਆਇਆ।
ਹੂੰ।
ਉਦੋਂ ਨੂੰ ਇਹਨਾਂ ਦੇ ਸੱਟਾਂ ਵੱਜ ਗਈਆਂ ਨਾਲ, ਜਦੋਂ ਨੂੰ ਮੈਂ ਛੁਡਾਉਣ ਲੱਗਿਆ ਤਾਂ ਮੇਰੇ ਵੀ ਡਾਂਗ ਵੱਜੀ ਇੱਕ।
Theth Punjabi ਟੀਵੀ ਲਈ ਰਮਨ ਕੰਬੋਜ, ਅਰਨੀਵਾਲਾ।